ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਮਾਲਕ ਨੇ ਇਹੋ ਜਿਹੀ ਕਿਰਪਾ ਕਰੀ, ਗਰਮੀ ਨੇ ਕਰਿਆ ਪਿਆ ਤਾ ਜੀ ਬੁਰਾ ਹਾਲ, ਹੈਨਾ। ਤੁਹਾਨੂੰ ਪਤਾ ਹੀ ਹੈ ਵੀ ਸਭ ਪਾਸੇ ਗਰਮੀ ਨੇ ਰਾਠ ਪਵਾਏ ਪਏ ਤੇ ਪੰਜਾਬ ਵਿੱਚ ਤਾਂ ਮੀਂਹ ਪਏ ਨੂੰ ਕਿਉਂਕਿ ਟਾਈਮ ਕਾਫੀ ਹੋ ਗਿਆ ਤਾ। ਤੇ ਅੱਜ ਦਾਤੇ ਨੇ ਕਿਰਪਾ ਕਰੀ ਆ ਜੀ, ਅੱਜ ਭਾਈ ਮੀਂਹ ਰੱਬ ਨੇ ਬਰਸਾਤ ਆ, ਹਨਾ। ਮੀਂਹ ਵੀ ਐਨ ਕਹਿ ਲਓ ਵੀ ਇਹ ਪੂਰਾ ਵਧੀਆ ਪੈ ਰਿਹਾ ਆ। ਹੁਣ ਥੋੜਾ ਜਿਹਾ ਘਟਿਆ, ਜਾਣੀ ਇੱਕ ਵਾਰ ਤਾਂ ਪੂਰਾ ਮੀਂਹ ਪੈ ਲਿਆ ਜੀ। ਤੇ ਜਿਹੜੇ ਹਿਸਾਬ ਕੇ ਬੱਦਲ ਹੋਇਆ ਵਾ, ਮੈਨੂੰ ਲੱਗਦਾ ਵੀ ਹਜੇ ਨਹੀਂ ਜਾਂਦਾ ਇਹ, ਅੱਜ ਦਾ ਕੋਈ ਕਰਕੇ ਹੀ ਜਾਊਗਾ, ਐ ਨਹੀਂ ਜਾਂਦਾ। ਤੇ ਬਾਕੀ ਚਲੋ ਮੀਂਹ ਹੁਣ ਪੈਣਾ ਵੀ ਚਾਹੀਦਾ ਤਾਂ, ਫਸਲਾਂ ਵੀ ਮੰਗਦੀਆਂ ਏ, ਹਨਾ। ਅਸੀਂ ਹੁਣ ਮੱਕੀ ਸਮਝ ਲਓ ਤੁਸੀਂ ਇੱਕ ਦਿਨ ਇੱਕ ਦੋ ਦਿਨ ਲਾ ਕੇ ਭਰਦੇ ਆ, ਡੌਲਾਂ ਵਾਲੀ ਮੱਕੀ ਜਿਹੜੀ ਅਚਾਰ ਵਾਲੀ ਬੀਜੀ ਹੋਈ ਆ, ਇੱਕ ਦੋ ਦਿਨ ਲਾ ਕੇ ਭਰੀ ਦੀ ਆ। ਉਹ ਮੈਂ ਕਹਿੰਦਾ ਵੀ ਦੋ ਤਿੰਨ ਦਿਨ ਮਸੀਂ ਲੰਘਦੇ ਆ, ਜਿੰਨੇ ਨੂੰ ਫੇਰ ਮੱਕੀ ਪਾਣੀ ਲੱਗ ਜਾਂਦੀ ਮਗਰੋਂ। ਇਹੋ ਜਿਹਾ ਹਾਲ ਹੋਇਆ ਵਾ, ਗਰਮੀ ਇੰਨੀ ਜ਼ਿਆਦਾ ਤੀ ਨਾ ਵੀ ਗੱਲੇ ਛੱਡ ਦੋ। ਤੇ ਕੁਛ ਭਾਈ ਮਨਾਲੀ ਹੁਣ ਜਾ ਕੇ ਆਏ ਵੇ ਆ, ਠੰਡਾ ਮੌਸਮ ਆ, ਹਨਾ। ਇੱਧਰ ਆ ਕੇ ਤਾਂ ਕੁਛ ਜ਼ਿਆਦਾ ਹੀ ਲੱਗਦੀ ਤੀ। ਚਲੋ ਬਾਕੀ ਜੋ ਮਾਲਕ ਨੂੰ ਮਨਜ਼ੂਰ ਆ, ਹਨਾ, ਉਹੀ ਹੋਣਾ। ਮੀਂਹ ਤਾਂ ਜ਼ਰੂਰੀ ਤਾਂ ਜੀ, ਮੀਂਹ ਬਗੈਰ ਤਾਂ ਫਸਲ ਉੱਠਦੀ ਓ ਨਹੀਂ, ਜਿੰਨਾ ਮਰਜ਼ੀ ਪਾਣੀ ਲਾ ਲਓ, ਜਿਹੜਾ ਮੀਂਹ ਵਾਲਾ ਪਾਣੀ ਹੈ ਉਹਦੇ ਵਰਗੀ ਰੀਸ ਨਹੀਂ ਹੈ, ਹਨਾ। ਮੀਂਹ ਮੀਂਹ ਆ ਜੀ, ਰੰਗੇ ਨਹੀਂ ਫਸਲ ਦਾ ਬਣਦਾ। ਜਿੰਨ ਕਦੇ ਵੀ ਤੁਸੀਂ ਪਰਖ ਕੇ ਦੇਖ ਲਿਓ, ਕਣਕਾਂ ਦੇ ਟਾਈਮ ਵਿੱਚ ਅਸੀਂ ਮੈਂ ਖਾਸ ਕਰਕੇ ਇਹ ਗੱਲ ਦੇਖੀ ਹੈ, ਜਿੰਨਾ ਮਰਜ਼ੀ ਪਾਣੀ ਲਾ ਲਓ, ਜਦ ਤੱਕ ਇੱਕ ਮੀਂਹ ਨਹੀਂ ਨਾ ਪੈਂਦਾ ਜਦ ਤੱਕ ਗੱਲ ਨਹੀਂ ਬਣਦੀ, ਹਨਾ। ਕਿਉਂਕਿ ਇੱਕ ਤਾਂ ਹੁੰਦਾ ਵੀ ਪਾਣੀ ਲੱਗਣਾ ਫਸਲ ਨੂੰ, ਇੱਕ ਹੁੰਦਾ ਵੀ ਐਨ ਫਸਲ ਉੱਪਰ ਤੇ ਲੈ ਕੇ ਥੱਲੇ ਤੱਕ ਧੋ ਹੋ ਜਾਣੀ, ਨਲਾ ਨਹਾ ਹੋ ਜਾਣਾ ਫਸਲ ਨੇ, ਨਹਾ ਲੈਣਾ, ਹਨਾ। ਜੇ ਕੋਈ ਕੀੜਾ ਮਕੌੜਾ ਏ ਉਹ ਵੀ ਧੋ ਹੋ ਜਾਂਦਾ। ਇੱਦਾਂ ਇਹ ਮਤਲਬ ਜਿਹੜੀ ਮੀਂਹ ਵਾਲੀ ਗੱਲਬਾਤ ਆ ਉਹ ਪਾਣੀ ਲਾਏ ਤੇ ਨਹੀਂ ਬਣਦੀ। ਬਾਕੀ ਭਾਈ ਹੁਣ ਆਹ ਦੇਖ ਸਕਦੇ ਆ ਤੁਸੀਂ, ਪੂਰਾ ਮੀਂਹ ਇਸ ਵਕਤ ਜ਼ੋਰ ਦਾ ਸ਼ੈੱਡ ਪਰੋਂ ਪਾਣੀ ਆ ਰਿਹਾ, ਹਨਾ। ਬਾਕੀ ਫਸਲਾਂ ਭਾਈ ਝੂਮ ਰਹੀਆਂ ਹਨ ਤੇ ਹਵਾ ਵੀ ਚੱਲਦੀ ਹੈ ਨਾਲ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦਾ। ਕੰਮ ਦਾ ਸ਼ਡਿਊਲ ਹੁਣ ਬੀਜੀ ਚੱਲ ਰਹੇ ਤੇ ਮੱਝਾਂ ਲੱਗੇ ਹੋਏ ਤੇ ਚੋਣ, ਤੇ ਐਟ ਏ ਟਾਈਮ ਜਦੇ ਮੀਂਹ ਆ ਗਿਆ। ਅੱਜ ਉੱਧਰ ਸਗੋਂ ਝੱਲੀਆਂ ਕੰਪਿਊਟਰ ਕਰਾ ਕਰਨਾ ਤਾਂ ਖੇਤ ਵਿੱਚ ਟਰੈਕਟਰ ਪਹੁੰਚ ਗਿਆ ਤਾਂ ਬਾਈ ਜਾ ਕੇ ਉਹਨਾਂ ਨੂੰ ਖੇਤ ਮਾ ਲਾਇਆ ਤਾਂ ਮੁੰਡੇ ਨੂੰ, ਮੁੰਡਾ ਯਾਰ ਦੋਸਤ ਆ ਮੇਰਾ, ਨਾਲ ਪੜ੍ਹਦਾ ਤਾਂ ਮੇਰੇ।
ਉਹਨਾਂ ਨੂੰ ਖੇਤ ਵਿੱਚ ਲਾਏ ਤੇ ਵੀ ਭਾਈ ਆਹ ਦੱਸਿਆ ਤਾਂ ਵੀ ਇੱਥੇ ਇੱਥੇ ਤੱਕ ਆਪਣਾ ਖੇਤ ਆ, ਤੇ ਹੁਣ ਬਾਈ ਨੇ ਸਗੋਂ ਟਰੈਕਟਰ ਲੈ ਕੇ ਜਾਣਾ ਤਾਂ ਆਪਣੇ ਵਾਲਾ, ਪਰ ਹੁਣ ਮੀਂਹ ਦਾ ਉਹਦਾ ਫੋਨ ਆਇਆ ਮੁੰਡੇ ਦਾ, ਮੈਨੂੰ ਕਹਿੰਦਾ ਬਾਈ ਇੱਧਰ ਵੀ ਆ ਗਿਆ। ਪਹਿਲਾਂ ਉੱਧਰ ਹੈ ਨਹੀਂ ਤਾਂ ਇੱਧਰ ਪੈਂਦਾ ਤਾਂ, ਤੇ ਹੁਣ ਉੱਧਰ ਵੀ ਆ ਗਿਆ ਜੀ ਮੀਂਹ, ਉਹਦਾ ਹੁਣੇ ਫੋਨ ਆ ਕੇ ਹਟਿਆ। ਤੇ ਬਾਕੀ ਚਲੋ ਦੇਖਦੇ ਆ ਹੁਣ। ਚਲੋ ਹੁਣ ਮਾਲਕ ਨੇ ਕੰਮ ਕਾਰ ਰੋਕੇ ਵੀ ਆ ਸਾਰੇ ਹਨਾ, ਜੇ ਹੁਣ ਜਾਂ ਤਾਂ ਹੁਣ ਪੈ ਜਾਵੇ ਚੰਗੀ ਤਰ੍ਹਾਂ, ਇੱਕ ਡੇਢ ਘੰਟਾ ਲਾ ਦੇਵੇ ਦੱਬ ਕੇ, ਕਿਉਂਕਿ ਜਿਹੜੇ ਹਿਸਾਬ ਨਾਲ ਧਰਤੀ ਜਲੀ ਹੋਈ ਆ, ਇੱਕ ਡੇਢ ਘੰਟਾ ਮੀਂਹ ਪੈ ਜਾਵੇ ਪੂਰੇ ਜ਼ੋਰ ਦਾ, ਕੋਈ ਫਰਕ ਨਹੀਂ ਪੈਣਾ ਧਰਤੀ ਨੂੰ ਹਨਾ। ਜਾਣੀ ਮਤਲਬ ਕਹਿ ਲਓ ਵੀ ਕੋਈ ਜ਼ਿਆਦਾ ਨਹੀਂ ਹੋਣਾ ਮੀਂਹ, ਉਹ ਉਹ ਪੀ ਲੈਣਾ ਧਰਤੀ ਨੇ ਪਾਣੀ, ਜਿਹੜੇ ਹਿਸਾਬ ਨਾਲ ਧਰਤੀ ਜਲੀ ਹੋਈ, ਮੀਂਹ ਪਏ ਨੂੰ ਕਾਫੀ ਦੇਰ ਹੋ ਗਈ। ਚਲੋ ਬਾਕੀ ਮਾਲਕ ਦੇ ਹੱਥ ਆ ਜੀ। ਤੇ ਬੈਕ ਕੈਮਰਾ ਕਰਕੇ ਮੈਂ ਤੁਹਾਨੂੰ ਦਿਖਾਉਣਾ ਕਿੰਨਾ ਕੁ ਪਿਆ ਮੀਂਹ ਹਨਾ, ਕਿਆ ਕੁਛ ਆ ਹਜੇ ਪੈ ਰਿਹਾ ਹੋਰ। ਲਓ ਜੀ, ਹੁਣ ਕੰਮ ਦਾ ਚੱਲ ਰਿਹਾ ਤਾਂ ਸ਼ਡਿਊਲ, ਹਜੇ ਗਾਇਆਂ ਚੋਣੀਆਂ ਏ। ਆ ਵੀ ਮਸ਼ੀਨ ਸਗੋਂ ਇੱਧਰ ਢੱਕ ਕੇ ਖੜਾਈ ਆ, ਇਹਨੂੰ ਪਿੱਛੇ ਨੂੰ ਕਰ ਦੋ ਭਾਈ। ਬਿੱਟੂ ਨੂੰ ਆਏ ਨਹੀਂ ਪਤਾ ਵੀ ਆਹ ਵੀ ਚੀਜ਼ ਪਾਣੀ ਤੇ ਬਚਾਉਣੀ ਹੁੰਦੀ ਆ। ਜਿਹੜੀ ਆਹ ਚੀਜ਼ ਆ, ਜੇ ਇਹਦੇ 'ਚ ਪਾਣੀ ਪੈ ਗਿਆ, ਇਹਦੇ ਬਗੈਰ ਮਸ਼ੀਨ ਜ਼ੀਰੋ ਆਪਣੀ। ਇਸੇ ਚੀਜ਼ ਦਾ ਕਮਾਲ ਆ ਸਾਰਾ। ਤੇ ਲਓ ਜੀ, ਬਾਕੀ ਇੱਧਰ ਬਾਈ ਵੀ ਬੈਠਾ।
ਸਾਰਿਆਂ ਨੂੰ।
ਬਾਈ ਫਿਰ ਉੱਧਰ ਚੱਲਿਆ ਨਹੀਂ ਕੰਮ ਹੈ?
ਚੱਲਿਆ ਨਹੀਂ ਯਾਰ ਫੋਨ, ਜਦ ਮੈਂ ਗਿਆ ਜਦ ਤਾਂ ਮੀਂਹ ਹੈ ਨਹੀਂ ਤਾਂ।
ਹੂੰ ਹਾਂ, ਹੁਣੇ ਆਇਆ ਫੋਨ ਬਾਦਰ ਦਾ, ਉਹ ਕਹਿੰਦਾ ਯਾਰ ਹੁਣ ਤਾਂ ਮੀਂਹ ਆ ਗਿਆ।
ਹੁਣੇ ਆਇਆ ਫੋਨ, ਕਹਿੰਦਾ ਵੀ ਮੀਂਹ ਆ ਗਿਆ।
ਹੂੰ
ਮੈਂ ਮੁੜ ਕੇ ਆਇਆ ਜਦ ਵੀ ਬਾਈਪਾਸ ਤੱਕ ਮੀਂਹ ਹੈ ਨਹੀਂ ਗਾ।
ਬਾਈਪਾਸ ਤੱਕ ਨਹੀਂ ਤਾਂ ਉਰੇ ਤਾਂ ਜੱਦੇ ਦੇਖੀ ਮੈਂ ਖੁੱਲ ਗਈ ਆ। ਉਰੇ ਤਾਂ ਜੱਦੇ ਤੁਸੀਂ ਗਏ ਸਵੇਰ ਦੇ ਹੀ ਪੈਂਦਾ ਜੱਦੇ ਹੀ। ਤੇ ਡੰਗਰ ਆਪਣੇ ਤਕਰੀਬਨ ਸਾਰੇ ਚੋ ਹੋ ਗਏ, ਦੋ ਮੈਸਾਂ ਰਹਿ ਗਈਆਂ, ਉਹ ਪਰਲੀ ਸਾਈਡ ਉੱਧਰ ਬਾਛੜ ਆਈ ਜਾਂਦੀ ਤੀ, ਤਾਂ ਅਸੀਂ ਥੋੜ੍ਹਾ ਜਿਹਾ ਰੁਕ ਗਏ। ਬਾਕੀ ਬਾਛੜ ਤਾਂ ਉਰੇ ਤੱਕ ਵੀ ਪੂਰੀ ਆਉਂਦੀ ਆ। ਇੱਧਰ ਤੁਸੀਂ ਫਸਲ ਦੇਖੋ ਹੈਂ, ਆਹਾ ਹਾ, ਆਹ ਨਜ਼ਾਰੇ ਆ। ਮਤਲਬ ਉਹ ਖੇਤਾਂ ਦਾ ਹਜੇ ਕੁਛ ਨਹੀਂ ਜੀ ਬਣਿਆ ਮੀਂਹ ਨਾਲ, ਥੱਲੇ ਧਰਤੀ ਦੇਖ ਲਓ ਸੁੱਕੀ ਪਈ ਆ, ਤੇ ਛੱਲੀਆਂ ਲੱਗੀਆਂ ਹੋਈਆਂ ਬਹੁਤ ਸੋਹਣੀਆਂ ਸੋਹਣੀਆਂ, ਆਜੋ ਭਾਈ ਜੀ ਨੇ ਖਾਣੀਆਂ ਹੈਂ। ਤੇ ਹਵਾ ਚੱਲ ਪਈ ਹੁਣ, ਉਹ ਦੇਖੋ ਸਾਹਮਣੇ ਪਪੂਲਰ, ਹਵਾ ਪੂਰੀ ਜ਼ੋਰ ਦੀ ਚੱਲ ਪਈ ਤੇ ਮੀਂਹ ਵੀ ਨਾਲ ਦੀ ਨਾਲ ਪੈ ਰਿਹਾ ਭਾਈ। ਤੇ ਹੁਣ ਤਾਂ ਮੈਨੂੰ ਵੀ ਅੰਦਰੇ ਵੜਨਾ ਪੈਣਾ, ਮੀਂਹ ਬਹੁਤ ਜ਼ੋਰ ਦਾ, ਹਵਾ ਕਰਕੇ ਮੀਂਹ ਜ਼ਿਆਦਾ ਮਾਰ ਕਰਦਾ ਹੈ ਹਨਾ। ਤੇ ਬਾਕੀ ਲਓ ਜੀ, ਮੈਂ ਹਜੇ ਸਗੋਂ ਗੱਡੀ ਧੋਣ ਦੀ ਸੋਚਦਾ ਤਾਂ ਹੈਂ, ਹੁਣ ਇਹਦੇ ਪਰ ਮੈਂ ਕਹਿੰਦਾ ਕੱਪੜਾ ਮਾਰ ਦੇਵਾਂ, ਐਨ ਗੱਡੀ ਧੋ ਹੋ ਗਈ। ਜਦੋਂ ਮਨਾਲੀ ਤੇ ਆਏ, ਆਹ ਦੇਖੋ ਗੱਡੀ ਦਾ ਆਹ ਹਾਲਤ ਆ, ਇੱਕਣਾ ਲਿਪੜੀ ਹੋਈ ਦੀ ਗੱਡੀ, ਤੇ ਮੀਂਹ ਗੈਲ ਐਨ ਸਾਫ਼ ਹੋ ਗਈ। ਹੁਣ ਇਹਦੇ ਪਰ ਕੱਪੜਾ ਮਾਰ ਦਿੰਨੇ ਆ, ਮੀਂਹ ਪਏ ਰਿਹਾ, ਐਨ ਜਮਾਂ ਚਮਕ ਜਾਣੀ ਗੱਡੀ ਹਨਾ।
ਮੀਂਹ ਤੁਸੀਂ ਦੇਖ ਸਕਦੇ ਆ ਹਜੇ ਵੀ ਪੈ ਰਿਹਾ ਪੂਰਾ, ਤੇ ਹਵਾ ਵੀ ਨਾਲ ਦੀ ਨਾਲ ਚੱਲ ਰਹੀ ਆ ਹਨਾ। ਲਓ ਜੀ, ਆਹ ਡਰਮ ਸਾਡਾ ਬਾਹਰੇ ਪਿਆ, ਇਹਦਾ ਥੋੜਾ ਥੱਲਾ ਉਖੜ ਗਿਆ, ਉਹ ਲਵਾਉਣੇ ਵਾਲਾ ਕੋਈ ਬੰਦਾ ਆਏ ਨਹੀਂ ਰਿਹਾ ਹਜੇ। ਅੱਗੇ ਪਿੰਡਾਂ 'ਚ ਫਿਰੀ ਜਾਂਦੇ ਤੇ ਜਿਹੜੇ ਥੱਲੇ ਥੁੱਲੇ ਲਾਉਣੇ ਵਾਲੇ ਹਨਾ। ਹੁਣ ਤਾਂ ਬਾਈ ਹਰੇਕ ਹੀ ਕੰਮ ਕਹਿ ਲਓ ਵੀ ਘਟ ਗਿਆ। ਲਓ ਜੀ, ਹੁਣ ਮੀਂਹ ਦਾ ਥੋੜਾ ਜਿਹਾ ਜ਼ੋਰ ਘਟਿਆ ਏ, ਹਵਾ ਚੱਲ ਪਈ ਤੇਜ਼। ਆਹ ਤੁਸੀਂ ਦੇਖ ਸਕਦੇ ਆ, ਹੁਣ ਹਵਾ ਸ਼ਾਇਦ ਚੱਕ ਦੇਵੇ ਬੱਦਲ। ਤੇ ਇੱਧਰ ਬਿੱਟੂ ਵੀ ਲੱਗਿਆ ਵਾ ਭਾਈ ਆਪਣਾ, ਸਾਡੀਆਂ ਦੋ ਰਹਿੰਦੀਆਂ ਏ। ਬਿੱਟੂ ਕਹਿੰਦਾ ਤਾਜੀ ਮੈਂਸ ਮੈਂ ਚੋਣੀ ਆ। ਹੈਂ ਬਿੱਟੂ, ਕੱਟੀਆਂ ਫੇ ਪਾਲ ਲੀਆਂ?
हाँ जी, कट्टी तो हमको तो बहुत प्यार लगता है पालने में।
ਹੈਂ? ਹਾਂ
कट्टी कट्टी बहुत अच्छा लगता है हम लोग को।
ਬਾਈ, ਕੱਟੀਆਂ ਗੱਲ ਬਹੁਤ ਪਿਆਰ ਕਰਦਾ ਬਿੱਟੂ।
हाँ, कट्टी क्या है, जमान हो जाएगा तो हमारा रोजी रोटी हो गया।
ਹਾਂ ਹਾਂ ਹਾਂ, ਸਹੀ ਬਾਤ ਆ।
कट्टी आप खरीदने के लिए जाते हैं चार लाख में, तीन लाख में भैंस, यही कट्टी हो जाएगा चार लाख पाँच लाख का।
ਕੱਟ ਹਾਂ ਹਾਂ ਹਾਂ, ਇਹ ਤਾਂ ਗੱਲ ਹੈ।
हाँ, देखिए कितना अच्छा लगता है, कितना लंबाई है, देखिए कितना लंबाई है, देखिए कितना सुनखा है।
ਹਾਂ ਹਾਂ, ਬਿਲਕੁਲ ਬਿਲਕੁਲ। ਉਹ ਵਾਲਾ ਕੱਟੀ ਆਪਣਾ, ਹਾਂ, ਕਿੰਨਾ ਸੁਨੱਖਾ ਹੈ।
और
ਸਹੀ ਗੱਲ ਆ। ਨਾ ਨਾ,
कल सुना हमने इसको पांच डब्बे सिर पर पानी पाया।
ਕੱਲ ਹਾਂ
हाँ, जी निकाल रहा था कुत्ता जैसे, तब ले गया किले में पा के पानी सिर पर पाया, तब पीठ पीठ यार पर पाया।
ਹਾਂ ਹਾਂ
मैं बोला नहीं पहले सिर पर दे देंगे ना पानी।
ਹਾਂ, ਪਹਿਲਾਂ ਸਿਰ ਪਰ ਪਾਣਾ ਜ਼ਰੂਰੀ ਆ, ਕਿਉਂਕਿ ਆਏ ਨਾ ਫਿਰ ਡੰਗਰ ਹਾਂ ਗਰਮ ਸਰਦ ਨਹੀਂ ਹੁੰਦਾ।
हाँ, गरम सरद नहीं होता है। हाँ
ਜੇ ਸਿਰ ਪਰ ਆਪਾਂ ਨਹੀਂ ਪਾਇਆ, ਸਿੱਧਾ ਪਿੰਡੇ ਪਰ ਪਾਤਾ, ਫਿਰ ਡੰਗਰ ਗਰਮ ਸਰਦ ਹੋ ਜਾਂਦਾ।
हाँ हाँ, तो तब उसको सिर पर पानी पा के लहा दिए, यहाँ पर बांध दिए, आराम नाल बैठा रह गया।
ਹਾਂ, ਅੱਛਾ ਵੀ ਬਹਿ ਉਰੇ ਹੈ ਛਾਵਾਂ 'ਚ।
हाँ, ये तो हमारे लिए ऐसे करता, देखेगा सो किधर गया।
ਠੀਕ ਆ ਠੀਕ ਆ।
अब ये थे।
ਹਾਂ, ਤੇਰੇ ਗੱਲ ਪਿਆਰ ਆਈ ਦਾ।
हाँ, पीने के लिए दिया है डेढ़ थान, एक थान आधा।
ਹਾਂ ਹਾਂ, ਡੇਢ ਥਣ ਪਲਾਤਾ ਹੈ।
हाँ
ਠੀਕ ਆ ਠੀਕ ਆ। ਮੈਂ ਤਾਂ ਹੀ ਦੇਖਾਂ, ਮੈਂ ਕਿਹਾ ਕੱਦਾ ਲਾਇਆ ਵਾ ਚੰਗੜੇ ਨੂੰ ਬਿੱਟੂ ਨੇ ਖੱਟੀ ਨੂੰ ਹਟਾਉਂਦਾ ਹੀ ਨਹੀਂ।
<laughs>
ਮੈਂ ਕਿਹਾ ਠੀਕ ਆ ਠੀਕ ਆ, ਚੱਲ ਪਾਲ ਲਾ।
हाँ
ਆ ਇੱਧਰ ਕਿਆ ਆਹ ਪਾਣੀ ਜਾਮ ਹੋ ਗਿਆ ਯਾਰ,
हाँ जी, पानी जम निकल जाएगा सब बड़े सरना।
ਇਹ ਸਾਲਾ ਕਿਆ ਫਸ ਗਿਆ ਇਹਦੇ ਚ
उधर फंसा हुआ लोहा फंस गया वहां आगे मुंह पर,
ਅੱਗੇ। ਅੱਛਾ,
वो जो निकलने लग गया तो इधर भी तो निकलने लग जाएगा।
ਹੂੰ ਹੂੰ ਹੂੰ, ਚੱਲ ਕੋਈ ਨਾ, ਦੇਖਦੇ ਆ ਕਿਆ ਬਣਦਾ ਇਹਦਾ।
ਲਓ ਜੀ ਮਹਾਰਾਜ, ਮੈਂ ਕਿਹਾ ਬਈ ਮੀਂਹ ਕਰ ਹੁਣ ਗੱਡੀ ਹੋਈ ਵੀ ਸਾਰੀ ਗਿੱਲੀ, ਵੀ ਭਾਈ ਜਿਹੋ ਜਿਹੀ ਅਗਲੇ ਤੇ ਚੀਜ਼ ਲਈ ਆ ਆਪਾਂ ਅਗਲੇ ਨੂੰ ਉਹੋ ਜਿਹੀ ਉਹ ਕਰਕੇ ਮੋੜੀਏ ਹਨਾ। ਜੇ ਹੁਣ ਆਪਾਂ ਲਿਬੜੀ ਵੀ ਅਗਲੇ ਨੂੰ ਜਾ ਕੇ ਖੜਾਇਆ ਜੀ, ਉਹ ਵੀ ਨਹੀਂ ਗੱਲ ਆਪਣੇ ਵਾਸਤੇ ਸਹੀ। ਵਿਚਾਰਿਆਂ ਨੇ ਇੱਕ ਬੋਲ ਪਰ ਕਹੇ ਤੇ ਗੱਡੀ ਦੇਤੀ। ਨਹੀਂ ਲੋਕਲ ਤਾਂ ਦੇਖੋ ਜੀ ਬੰਦਿਆਂ ਵੀ ਜੇ ਮੰਨ ਲਓ ਪੰਜ ਚਾਰ ਕਿਲੋਮੀਟਰ ਦਸ ਕਿਲੋਮੀਟਰ ਜਾਣਾ ਤਾਂ ਹਰੇਕ ਹੀ ਕਹਿ ਦਿੰਦਾ ਵੀ ਭਾਈ ਲੈ ਜਾ। ਹੈਂ ਉਹ ਲੱਡੂ ਉਰੇ ਆ, ਆ ਕੌਣ ਆ ਗਿਆ ਜੀ?
ਇਹ ਗੱਡੀ ਤੋਂ ਆਉਣਾ ਆਇਆ ਮੇਰਾ ਪੁੱਤ ਹੁਣ। ਚਾਚੀ ਕਾ ਬਾਈ ਪੁੱਤ,
ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਉਧਰ ਉਧਰ ਉਹ ਮੀਂਹ ਪੈਂਦਾ,
ਮੀਂਹ ਆ ਗਿਆ ਸੀ।
ਮੀਂਹ ਪੈਂਦਾ, ਜਾ ਭੱਜ ਜਾ ਭੱਜ ਅੰਦਰ। ਹੱਥ ਦੇਖ ਲਾ ਸਿਰ ਪਰ ਰੱਖੇ ਵੀ ਤੂੰ ਹੱਥਾਂ ਗੱਲ ਮੀਂਹ ਰੋਕ। ਗੱਲ ਆਏ ਆ ਜੀ ਵੀ ਲੋਕਲ ਤਾਂ ਗੱਡੀ ਹਰੇਕੇ ਦੇ ਦਿੰਦਾ। ਜੇ ਆਪਾਂ ਕਹੀਏ ਨਾ ਵੀ ਭਾਈ ਜਾਣ, ਪਤਾ ਤਾਂ ਇੱਕਣਾ ਲੱਗਦਾ ਵੀ ਭਾਈ ਹਾਂ ਹੁਣ ਮਨਾਲੀ ਨੂੰ ਜਾਣਾ ਜੀ, ਜਿੱਦਾਂ ਜਿੱਦਾਂ ਹੁਣ ਅਸੀਂ ਜਾ ਕੇ ਹੀ ਆਏ। ਲਓ ਜੀ ਹਨੇਰੀ ਵਾਲਾ ਮੌਸਮ ਪੂਰਾ ਹੋਇਆ ਵਾ, ਹੈਂ ਮੌਸਮ ਕਿਆ ਹੋਇਆ ਵਾ, ਹਨੇਰੀ ਚੱਲਦੀ ਹੋਵਾ ਤੇ ਪਤਾ ਤਾਂ ਇੱਕਣਾ ਲੱਗਦਾ ਵੀ ਭਾਈ ਹਾਂ ਜਾਣਾ ਵੀ ਜਿੱਦਾਂ ਹੁਣ ਅਸੀਂ ਜਾ ਕੇ ਆਏ ਮਨਾਲੀ ਮਨੀਕਰਨ ਸਾਹਿਬ, ਉੱਥੇ ਪਤਾ ਲੱਗਦਾ ਵੀ ਕਿਹੜਾ ਦਿੰਦਾ ਚੀਜ਼ ਹਨਾ। ਵੀ ਲੋਕਲ ਦਾ ਅਗਲਾ ਹਰੇਕ ਕਹਿ ਦਿੰਦਾ ਭਾਈ ਲੈ ਜਾ ਕੋਈ ਨਾ, ਐਡੀ ਦੂਰ ਨੂੰ ਗੱਡੀ ਦੇਣ ਵਾਸਤੇ ਜਿਗਰਾ ਚਾਹੀਦਾ ਬਾਈ ਹਨਾ। ਚਲੋ ਹੈ ਤਾਂ ਭਲਾ ਆਪਾਂ ਇਹ ਬਗਾਨੀ ਤਾਂ ਕਦੇ ਸਮਝੋ ਨਹੀਂ, ਹੈ ਤਾਂ ਆਪਣੀ ਆ। ਤੇ ਬਾਕੀ ਚਲੋ ਔਖੇ ਟਾਈਮ ਭਾਈ ਯਾਰ ਆਪਾਂ ਅਗਲੇ ਨਾਲ ਖੜੇ ਤਾਂ ਅਗਲਾ ਆਪਣੇ ਨਾਲ ਖੜਦਾ ਹਨਾ। ਤੇ ਬਾਕੀ ਹੁਣ ਸਫਾਈ ਭਾਈ ਚੱਲ ਰਹੀ ਹੈ ਗੱਡੀ ਦੀ, ਐਨ ਲਸ਼ਕਾ ਕੇ ਵਾਪਸ। ਮੈਂ ਕੱਲ ਫੋਨ ਵੈਸੇ ਕਰਿਆ ਤਾਂ ਮੈਨੂੰ, ਮੈਂ ਕਿਹਾ ਭਾਈ ਵੀ ਗੱਡੀ ਤੇਰੀ ਆ ਗਈ ਵੀਰੇ ਹਨਾ, ਤੇਰਾ ਧੰਨਵਾਦ ਆ ਬਹੁਤ, ਵੀ ਮੈਂ ਛੱਡਣਾ ਵਾ ਕਿ ਤੂੰ ਲੈ ਜੂਗਾ। ਉਹ ਕਹਿੰਦਾ ਵੀ ਮੈਂ ਬਿੰਦੇ ਕਿਤੇ ਬਾਹਰ ਆ, ਇੱਕ ਦੋ ਇੱਕ ਅੱਧਾ ਦਿਨ ਹਜੇ ਕਿਤੇ ਪ੍ਰੋਗਰਾਮ ਆ ਕੋਈ ਸਾਡੇ ਪਿੰਡ, ਉਹਨਾਂ ਦੇ ਕੋਈ ਪ੍ਰੋਗਰਾਮ ਆ ਇੱਧਰੋਂ ਆ। ਤੇ ਤਾਂ ਕਰਕੇ ਉਹ ਕਹਿੰਦਾ ਵੀ ਭਾਈ ਵੀ ਫੇਰ ਚਾਹੇ ਮੈਂ ਹੀ ਲੈ ਜੂੰਗਾ, ਜੇ ਤੇਰਾ ਗੇੜਾ ਵੱਜਿਆ ਤੂੰ ਆ ਜੀ। ਤੇ ਹੁਣ ਦੇਖਦੇ ਆ ਜੀ, ਅੱਜ ਫੇਰ ਮੈਂ ਹੀ ਛੱਡ ਕੇ ਆਉਂਗਾ ਜਾ ਕੇ। ਮੈਂ ਹਜੇ ਸੋਚਦਾ ਤਾਂ ਵੀ ਧਵਾ ਕੇ ਖੜਾ ਆਉਂਗਾ, ਪਰ ਆਹ ਹੁਣ ਅੱਧਾ ਕੁ ਕੰਮ ਮੀਂਹ ਨੇ ਕਰਤਾ ਤਾ। ਬਾਕੀ ਚਲੋ ਕੱਪੜਾ ਹੀ ਮਾਰਨਾ ਤਾਂ ਹੁਣ ਆਪਾਂ ਕੱਪੜਾ ਮਾਰਤਾ, ਐ ਲਿਸ਼ਕ ਗਈ ਗੱਡੀ ਹਨਾ। ਤੇ ਸਰਫ ਦੀ ਤਾਂ ਇਹਨੂੰ ਲੋੜ ਨਹੀਂ, ਗੱਡੀ ਨਵੀਂ ਕਰਕੇ ਕੱਪੜੇ ਨਾਲ ਐ ਲਿਸ਼ਕ ਜਾਂਦੀ ਆ। ਬਾ ਹੁਣ ਪਾਣੀ ਮਾਰ ਕੇ ਐਨ ਕਰ ਦੇਣੀ ਰੈਡੀ ਇਹ। ਦੁੱਧ ਪਾ ਕੇ ਆਉਣਾ ਅੱਜ ਮੀਂਹ ਦੇ ਵਿੱਚ। ਹੁਣ ਮੀਂਹ ਪੈਂਦਾ ਪਤਾ ਨਹੀਂ ਹਟਣਾ ਪਤਾ ਨਹੀਂ ਪੈ। ਚਲੋ ਮੀਂਹ ਦਾ ਸਾਨੂੰ ਕੋਈ ਚੱਕਰ ਨਹੀਂ, ਮੀਂਹ ਪੈ ਜਾਵੇ ਸਗੋਂ, ਦੁੱਧ ਦਾ ਤਾਂ ਕੋਈ ਚੱਕਰ ਨਹੀਂ, ਦੁੱਧ ਅਸੀਂ ਆਪੇ ਪਾ ਦੇਣਾ ਮੀਂਹ 'ਚ ਭਾਈ, ਕਿਉਂਕਿ ਭਿੱਜਣਾ ਕੋਈ ਗੱਲ ਨਹੀਂ, ਪਰ ਮੀਂਹ ਜ਼ਰੂਰੀ ਆ ਫਸਲਾਂ ਵਾਸਤੇ। ਮੱਕੀ ਨੂੰ ਤਾਂ ਖਾਸ ਕਰਕੇ ਪਾਣੀ ਦੀ ਬਹੁਤ ਲੋੜ ਆ। ਤੇ ਲਓ ਜੀ, ਗੱਡੀ ਹੁਣ ਐਨ ਓਕੇ ਹੋ ਗਈ ਹੈ। ਹੁਣ ਘਰ ਵੀ ਜਾ ਕੇ ਖੜਾਇਆ ਨਹੀਂ ਹੁਣ ਇਹ ਲਾਏ ਲੂਏ ਲਸ਼ਕਾ ਦੇਣੇ ਐਨ। ਹੁਣ ਜੇ ਲੱਗੇ ਆ ਨਾ ਤਾਂ ਚੰਗੀ ਤਰ੍ਹਾਂ ਰੀਝ ਲਾ ਕੇ ਹੀ ਹਟੂਗੇ। ਚਲੋ ਫਿਰ ਮਿਲਦੇ ਤੁਹਾਨੂੰ ਸ਼ਹਿਰ 'ਚ। ਲਓ ਜੀ, ਕਰੋ ਚੈੱਕ, ਗੱਡੀ ਆਪਾਂ ਲਸ਼ਕਾਤੀ ਐਨ, ਲਾਏ ਲੂਏ ਵੀ ਧੋ ਤੇ ਹਨਾ, ਤੇ ਨਾਲ ਦੀ ਨਾਲ ਮੀਂਹ ਪਈ ਜਾਂਦਾ ਹੁਣ, ਇਹਦੇ ਕਰਕੇ ਲੱਗੀ ਜਾਂਦਾ ਪਾਣੀ ਜਿਹਾ ਖੜਾ। ਵੈਸੇ ਮੈਂ ਸਾਰੀ ਵਾਰ ਕੱਪੜਾ ਫੇਰਤਾ ਤਾਂ ਇੱਕ ਵਾਰ, ਐਨ ਲਸ਼ਕਾਤੀ ਆਪਾਂ ਭਾਈ। ਗੱਲ ਆਏ ਆ ਜੀ ਵੀ ਜਿਹੋ ਜਿਹੀ ਚੀਜ਼ ਅਗਲੇ ਤੇ ਲਈ ਆ, ਇੱਕ ਤਾਂ ਐਡੀ ਦੂਰ ਦਾ ਆਪਾਂ ਸਫ਼ਰ ਤੈਅ ਕਰਿਆ ਏ ਹਨਾ, ਫੇਰ ਨੰਬਰ ਦੋ ਜੇ ਅਗਲੇ ਨੂੰ ਫੇਰ ਵੀ ਗੱਡੀ ਐਨ ਲਬੇੜ ਕੇ ਦੇਤੀ, ਉਹਦਾ ਵੀ ਕੋਈ ਫਾਇਦਾ ਨਹੀਂ। ਐਨ ਲਸ਼ਕਾ ਕੇ ਦੇਵਾਂਗੇ ਚੀਜ਼ ਅਗਲੇ ਨੂੰ ਹਨਾ। ਤੇ ਮੀਂਹ ਹਟੇ ਤੇ ਇੱਕ ਵਾਰੀ ਦੇ ਬਾਅਦ ਦੁਬਾਰਾ ਕੱਪੜਾ ਫੇਰੂੰਗਾ। ਤੇ ਐਨ ਬਣਾਤੀ ਜੀ ਗੱਲ ਆਪਾਂ ਆਪਣੇ ਵੱਲੋਂ, ਅੰਦਰੋਂ ਵੀ ਐਨ ਬਿਲਕੁਲ ਕਲੀਨ ਕਰਤੀ, ਸਾਫ਼ ਐਨ। ਤੇ ਲਓ ਜੀ, ਉਹ ਮੀਂਹ ਪੈ ਗਿਆ, ਸੀਸਾ ਖੁੱਲ੍ਹਾ ਦਾ ਚਮਕਾ ਤੀ ਆਪਾਂ ਐਨ ਬਿਲਕੁਲ। ਤੇ ਹੁਣ ਇਹਨੂੰ ਲਾਉਂਦਾ ਜੀ ਉਧਰ ਸਾਈਡ ਤੇ, ਸਾਈਡ ਤੇ ਲਾ ਕੇ ਹੁਣ ਹੋਈਏ ਰੈਡੀ ਦੁੱਧ ਵਾਸਤੇ, ਦੁੱਧ ਪਾ ਕੇ ਆਈਏ। ਅੱਜ ਤਾਂ ਆਹਾ ਮੌਸਮ ਵਿੱਚ ਦੁੱਧ ਪਾਉਣਾ ਪੈਣਾ ਜੀ। ਦੁੱਧ ਦੀ ਡਿਊਟੀ ਬੰਦਾ ਕਹਿ ਦਿੰਦਾ, ਇੱਕ ਦੁੱਧ ਦੀ ਡਿਊਟੀ ਬੰਦਾ ਕਹਿ ਦਿੰਦਾ ਜੀ ਵੀ ਕਿਆ ਦੁੱਧੇ ਪਾ ਕੇ ਆਉਣਾ, ਪਰ ਜਦ ਕਿਤੇ ਸਿਆਲਵਾਂ ਮੀਂਹ ਆਉਂਦਾ ਨਾ, ਬਰਸਾਤੀ ਦੇ ਵਿੱਚ ਨੂੰ ਵੀ ਠੰਡ ਲੱਗਦੀ ਹੈ, ਗੱਲ ਆਹ ਹੋ ਜਾਂਦੀ ਹੈ। ਤੇ ਇਹ ਡਿਊਟੀ ਹੈਗੀ ਇਹੋ ਜਿਹੀ ਵੀ ਜਾਣਾ ਹੀ ਪੈਣਾ, ਚਾਹੇ ਜਿੱਦਾਂ ਹੁਣ ਅੱਜ ਦਾ ਮੌਸਮ ਆ, ਮੀਂਹ ਆਊ, ਹਨੇਰੀ ਆਊ, ਝੱਖੜ ਆਊ, ਕੁਛ ਮਰਜ਼ੀ ਹੋ ਜਾਵੇ। ਤੇ ਮੀਂਹ ਪੈ ਰਿਹਾ ਹੁਣ, ਕੈਮਰੇ ਪਰ ਵੀ ਮੀਂਹ ਪੈ ਗਿਆ। ਮੀਂਹ ਆਓ, ਹਨੇਰੀ ਆਓ, ਝੱਖੜ ਆਓ ਭਾਈ, ਵੀ ਇਹ ਡਿਊਟੀ ਤਾਂ ਆਪਾਂ ਨੂੰ ਕਰਨੀ ਓ ਪੈਣੀ, ਜਿਹੜੀ ਦੁੱਧ ਦੀ ਡਿਊਟੀ ਆ ਹਨਾ। ਇਹਦੇ ਵਿੱਚ ਆਪਾਂ ਨਾਗਾ ਨਹੀਂ ਕਰ ਸਕਦੇ। ਕਿਤੇ ਹੀ ਹੋਇਆ ਬਾਈ ਚਾਂਸ ਕਿਤੇ ਉੱਨੀ ਇੱਕੀ ਹੋ ਗਈ ਹੈ ਨਾ, ਰੱਬ ਐਮਰਜੈਂਸੀ ਕੋਈ ਪੈ ਗਈ, ਰੱਬ ਨਾ ਕਰੇ, ਫੇਰ ਚਲੋ ਕਿਤੇ ਕਹਿ ਦਿੰਦਾ ਬੰਦਾ ਵੀ ਚਲੋ ਡੈਰੀ ਪਾ ਦਿੰਦੇ ਆ ਹਨਾ, ਨਹੀਂ ਤਾਂ ਭਾਈ ਜਾਣਾ ਹੀ ਪੈਂਦਾ, ਕਿਉਂਕਿ ਹੁਣ ਆਪਾਂ ਨੂੰ ਕਿੰਨੇ ਘਰ ਬੈਠੇ ਉਡੀਕਦੇ ਹਨਾ। ਜੇ ਆਪਾਂ ਜਾਊਂਗੇ ਤਾਂ ਅਗਲਿਆਂ ਨੇ ਚਾਹ ਬਣਨੀ ਆ, ਨਹੀਂ ਭਾਈ ਅਗਲਾ ਉਡੀਕਦਾ ਸਾਨੂੰ ਬੈਠਾ। ਤੇ ਐਂ ਤਾਂ ਹੈ ਨਹੀਂ ਵੀ ਦੋ ਚਾਰ ਘਰ ਆ ਵੀ ਆਪਾਂ ਕਿਸੇ ਨੂੰ ਜਿੱਦਣ ਕਿਤੇ ਬਾਈ ਚਾਂਸ ਛੁੱਟੀ ਕਰਨੀ ਵੀ ਪੈਂਦੀ ਆ ਤਾਂ ਫੋਨ ਇੰਨੇ ਆਉਂਦੇ ਆ ਵੀ ਗੱਲੇ ਛੱਡ ਦੋ। ਤੇ ਹੁਣ ਕੈਮਰੇ 'ਤੇ ਮੀਂਹ ਪਈ ਜਾਂਦਾ ਜੀ, ਮਿਲਦੇ ਤੁਹਾਨੂੰ ਫੇਰ।